ਅੱਜ ਕੱਲ ਨਾ ਬੱਚਿਆਂ ਦੀ ਗਿਣਤੀ ਬਹੁਤ ਘਟ ਰਹੀ ਆ। ਪਤਾ ਨਹੀਂ ਬੱਚੇ ਕਿਉਂ ਨਹੀਂ ਆ ਰਹੇ, ਪਤਾ ਨਹੀਂ ਉਹਨਾਂ ਦੇ ਮਾਂ ਪਿਓ ਨਹੀਂ ਭੇਜ ਰਹੇ ਸਰ।
ਮੈਡਮ ਜੀ, ਤੁਸੀਂ ਅੱਜ ਕੱਲ੍ਹ ਦੇ ਜਵਾਕਾਂ ਨੂੰ ਨਹੀਂ ਸਮਝ ਸਕਦੇ। ਹੋ ਸਕਦਾ ਉਹਨਾਂ ਦੇ ਘਰ ਦੇ ਭੇਜਦੇ ਹੋਣ ਤੇ ਇਹੀ ਆਪਣਾ ਟਾਈਮ ਬਾਹਰ ਕੱਢ ਲੈਂਦੇ ਹੋਣ। ਬੱਚੇ ਲੁਕ ਛੁਪ ਕੇ ਆਪਣਾ ਟਾਈਮ ਪੂਰਾ ਕਰ ਲੈਂਦੇ ਹੋਣ ਤੇ ਸਕੂਲ ਤੱਕ ਨਹੀਂ ਪਹੁੰਚਦੇ।
ਗੱਲ ਤਾਂ ਸਰ ਜੀ ਤੁਹਾਡੀ ਵੀ ਠੀਕ ਆ। ਕਈ ਬੱਚੇ ਤਾਂ ਸਰ ਜੀ ਫੋਨਾਂ ਨੇ ਹੀ ਖਰਾਬ ਕਰਤੇ ਹੈਗੇ। ਕਈ ਬੱਚੇ ਗੇਮਾਂ ਖੇਡ ਰਹੇ ਆ ਤੇ ਕਈ ਬੱਚੇ ਇੰਸਟਾਗ੍ਰਾਮ ਚਲਾ ਰਹੇ।
ਉਹ ਦੇਖੋ ਮੈਡਮ ਜੀ, ਫੋਨ ਤਾਂ ਅਸੀਂ ਵੀ ਯੂਜ਼ ਕਰਦੇ ਹਾਂ, ਤੁਸੀਂ ਵੀ ਯੂਜ਼ ਕਰਦੇ ਹੋ। ਹਰ ਚੀਜ਼ ਦੀ ਲਿਮਟ ਹੁੰਦੀ ਹੈ, ਟਾਈਮ ਟੇਬਲ ਹੁੰਦਾ ਹਰ ਚੀਜ਼ ਦਾ।
ਸਰ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਦੇਖੋ ਮੈਡਮ ਜੀ, ਫੋਨ ਤਾਂ ਅਸੀਂ ਵੀ ਯੂਜ਼ ਕਰਦੇ ਹਾਂ, ਪਰ ਮੈਂ ਗਲਤ ਉਹਨਾਂ ਨੂੰ ਕਹਿੰਦਾ ਕਿ ਜਿਹੜੇ ਜ਼ਿਆਦਾ ਲੋੜ ਤੋਂ ਵੱਧ ਇਸਤੇਮਾਲ ਕਰਦੇ ਆ। ਹਰ ਚੀਜ਼ ਦੀ ਕੋਈ ਲਿਮਟ ਹੁੰਦੀ ਹੈ।
ਹਾਂਜੀ।
ਹੋਰ ਕਿਸੇ ਕੰਮ ਵੱਲ ਕੋਈ ਖਿਆਲ ਨਹੀਂ, ਬਸ ਇੱਕ ਚੀਜ਼ ਵੱਲ ਨੂੰ ਹੀ ਖਿੱਚ ਬਣਾਈ ਰੱਖਣਾ।
ਗੱਲ ਤਾਂ ਤੁਹਾਡੀ ਸਹੀ ਹੈ ਜੀ।
ਜਦ ਅਸੀਂ ਆਪਣੇ ਬਚਪਨ 'ਚ ਪੜ੍ਹਦੇ ਹੁੰਦੇ ਸੀ ਨਾ ਸਕੂਲ, ਤੇ ਸਾਡਾ ਕਿਤੇ ਟੀਚਰ ਨਜ਼ਰ ਆ ਜਾਣਾ, ਅਸੀਂ ਲੁਕਦੇ ਫਿਰਦੇ ਹੁੰਦੇ ਸੀ। ਤੇ ਅੱਜ ਕੱਲ੍ਹ ਦੀ ਜਨਰੇਸ਼ਨ ਅੱਜ ਕੱਲ੍ਹ ਡਰਦੇ ਹੀ ਨਹੀਂ।
ਹਾਂਜੀ ਸਰ, ਅੱਜ ਕੱਲ ਤਾਂ ਕਲਯੁੱਗ ਦਾ ਜ਼ਮਾਨਾ ਏ।
ਗੱਲ ਤਾਂ ਤੁਹਾਡੀ ਵੀ ਠੀਕ ਆ। ਆਪਾਂ ਨਾ ਇੱਕ ਕੰਮ ਕਰਦੇ ਆ, ਆਪਾਂ ਘਰਾਂ ਦੇ ਵਿੱਚ ਵਿਜ਼ਿਟ ਕਰੀਏ ਕਿ ਬੱਚੇ ਕਿਉਂ ਨਹੀਂ ਸਕੂਲ ਆ ਰਹੇ।
ਹਾਂਜੀ। ਠੀਕ ਹੈ ਸਰ।
ਠੀਕ ਆ ਜੀ?
ਹਾਂਜੀ।
ਇਹ ਮੈਡਮ ਆਪੇ ਸਕੂਲ ਸਾਂਭਣਗੇ, ਆਪਾਂ ਦੋਵੇਂ ਜਾਂਦੇ ਆ ਤੇ ਆਪਾਂ ਘਰਾਂ ਦੇ ਵਿੱਚ ਪੁੱਛ ਕੇ ਆਉਂਦੇ ਆ ਕਿ ਬੱਚੇ ਸਰ ਤੁਹਾਡੇ ਕਿਉਂ ਨਹੀਂ ਸਕੂਲ ਆ ਰਹੇ।
ਹਾਂਜੀ।
ਨਾਲੇ ਉਹਨਾਂ ਦੇ ਪੇਰੈਂਟਸ ਨੂੰ ਵੀ ਦੱਸਾਂਗੇ ਨਾ ਕਿ ਬੱਚੇ ਭੇਜੋ ਤੇ ਇਹਨਾਂ ਦੀ ਪੜ੍ਹਾਈ ਜਿਹੜੀ ਖਰਾਬ ਹੋ ਰਹੀ ਹੈ ਨਾ।
ਹਾਂਜੀ।
ਤੇ ਚਲੋ ਆਪਾਂ ਚੱਲਦੇ ਹਾਂ।
ਹਾਂਜੀ, ਠੀਕ ਹੈ ਸਰ, ਕੋਈ। ਹਾਂਜੀ, ਠੀਕ ਹੈ ਸਰ।
ਚਲੋ ਜੀ, ਚੱਲਦੇ ਹਾਂ ਆਪਾਂ ਫਿਰ।
ਹਾਂਜੀ ਹਾਂਜੀ, ਚਲੋ ਚਲੋ।
ਹਾਂਜੀ ਬੱਚੇ, ਸਾਰੇ ਕੰਮ ਕਰਕੇ ਆਏ ਹੋ ਸਕੂਲ ਦਾ ਆਪਣਾ? ਹਾਂਜੀ। ਕਾਪੀਆਂ ਚੈੱਕ ਕਰਾਓ।
ਯਾਰ, ਰਾਤ ਜੋਰਾ ਤਾਂ ਕਹਿੰਦਾ ਸੀ ਤਿਆਰ ਹੋ ਜੀ, ਸਵੇਰੇ ਘੁੰਮਣ ਜਾਣਾ। ਚੱਲ ਤਿਆਰ ਹੁੰਨੇ ਆ ਫਿਰ। ਉਹ ਬੜੇ।
ਲੱਗਦਾ ਨਿੱਕੂ ਦਾ ਘਰ ਇਹੀ ਆ।
ਹਾਂਜੀ, ਪੁੱਛਦੇ ਹਾਂ।
ਆਹੋ ਆ ਲੱਗਦਾ ਨਿੱਕੂ ਦਾ ਡੈਡੀ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਕਿਵੇਂ ਆਉਣਾ ਭੈਣ ਜੀ?
ਨਿੱਕੂ ਦਾ ਘਰ ਆਹੀ ਹੈ ਜੀ?
ਹਾਂ ਹਾਂ, ਇਹੀ ਆ, ਦੱਸੋ।
ਹੁਣ ਕਾਫੀ ਦਿਨਾਂ ਤੋਂ ਸਕੂਲ ਨਹੀਂ ਆਉਣ ਡਿਆ, 20 ਦਿਨ ਹੋ ਗਏ ਆ ਸਕੂਲੇ ਵੜਿਆਂ ਨੂੰ। ਅਸੀਂ ਕਿਹਾ ਕਿ ਚੱਲ ਪੁੱਛ ਕੇ ਆਉਂਦੇ ਆ ਕਿ ਸਕੂਲ ਕਿਉਂ ਨਹੀਂ ਆਏ। ਅਸੀਂ ਉਹਨਾਂ ਦੇ ਸਕੂਲ ਤੋਂ ਆਏ ਆ, ਟੀਚਰ ਆ ਉਹਨਾਂ ਦੇ।
ਹਾਂ ਹਾਂ, ਬੈਠੋ। ਉਹ ਭਗਵਾਨ ਨੇ ਲਿਆ, ਮੈਡਮ ਆਏ ਆ, ਕੁਰਸੀ ਲਿਆ।
ਤੁਸੀਂ ਨਿੱਕੂ ਦੇ ਕੀ ਲੱਗਦੇ ਹੋ?
ਮੈਂ ਨਿੱਕੂ ਦੀ ਮੰਮੀ ਆ ਜੀ।
ਠੀਕ ਹੈ ਜੀ।
ਕੀ ਗੱਲ ਹੋ ਗਈ ਜੀ ਨਿੱਕੂ ਨੂੰ?
ਨਿੱਕੂ 20 ਦਿਨ ਹੋ ਗਏ ਸਕੂਲ ਨਹੀਂ ਆ ਰਿਹਾ।
ਹੈ ਕਿੱਥੇ ਆ? ਅੱਜ ਵੀ ਉਹ ਸਕੂਲ ਨਹੀਂ ਵੜਿਆ ਹੈਗਾ।
ਲੈ ਸੁਣ ਲਾ, ਅੱਜ ਤਾਂ ਨਿੱਕੂ ਸਕੂਲ ਤਿਆਰ ਹੋ ਕੇ ਗਿਆ।
ਤੂੰ ਰੋਜ਼ ਸਕੂਲ ਨਹੀਂ ਭੇਜਦੇ ਉਹਨੂੰ?
ਭੇਜਦੀ ਆ, ਕੋਈ ਇਹਨਾਂ ਨੂੰ ਗਲਤਫਹਿਮੀ ਨਾ ਹੋਈ ਹੋਵੇ, ਕੋਈ ਹੋਰ ਨਾ ਹੋਵੇ ਉੱਥੇ ਨਿੱਕੂ।
ਮੈਡਮ, ਕੋਈ ਹੋਰ ਨਾ ਆਵੇ ਨਿੱਕੂ।
ਉਹ ਨਹੀਂ ਨਹੀਂ ਜੀ, ਇਹੀ ਨਿੱਕੂ ਕੱਲਾ ਨਹੀਂ ਵੜ ਰਿਹਾ, ਉਹ ਜਿਹੜੇ ਦੂਜੇ ਨਾਂ ਦੇ ਨਿੱਕੂ ਆ ਸਾਰੇ ਆ ਰਹੇ ਆ, ਸਿਰਫ ਤੁਹਾਡਾ ਬੇਟਾ ਹੀ ਨਹੀਂ ਸਕੂਲ ਵੜਦਾ ਪਿਆ।
ਹਾਂਜੀ।
ਤਾਂ ਰੋਜ਼ ਸਕੂਲੇ ਜਾਂਦਾ ਨਿੱਕੂ ਜੀ, ਹੁਣ ਕੀ ਪਤਾਗਾ ਉਹ ਕਿੱਥੇ ਜਾਂਦਾਗਾ।
ਬੈਠੋ ਭੈਣ ਜੀ, ਮਾਸਟਰ ਜੀ ਤੁਸੀਂ ਬੈਠੋ, ਚਾਹ ਪਾਣੀ ਬਣਾਉਣਾ, ਆਪਾਂ ਗੱਲ ਕਰਦੇ ਹਾਂ ਫਿਰ।
ਨਹੀਂ ਨਹੀਂ ਜੀ। ਨਹੀਂ ਨਹੀਂ ਜੀ, ਅਸੀਂ ਨਾ ਅਗਲੇ ਘਰਾਂ 'ਚ ਵੀ ਜਾਣਾ, ਹੋਰ ਬੱਚਿਆਂ ਦੇ ਘਰ ਵੀ ਜਾਣਾ ਹੈ ਨਾ, ਤੇ ਇਸ ਕਰਕੇ ਫਿਰ ਸਾਨੂੰ ਜਾਣਾ ਪੈਣਾ।
ਆ ਲੈਣ ਦੋ ਨਿੱਕੂ ਨੂੰ, ਕਰਦਾ ਫਿਰ ਉਹਦੇ ਨਾਲ ਗੱਲ।
ਯਾਰ, ਮੇਰੀ ਕਿੱਟ ਕਿੱਥੇ ਰੱਖਤੀ? ਆ ਪਈ ਹੋਈ ਮੇਰੀ ਕਿੱਟ। ਉਹ ਤੂੰ ਇੱਥੇ ਲੁਕਿਆ ਚੋਰੀ ਕਰਦਾ ਹੈ?
ਨਹੀਂ,
ਪਿਓ ਤੇਰਾ ਸ਼ਰੀਫ ਬੰਦਾ।
ਉਹ ਨਹੀਂ ਅੰਕਲ ਜੀ, ਮੇਰੇ ਸਰ ਆਏ ਤੇ ਮੈਡਮ ਆਏ ਆ ਬਾਹਰ ਜੀ, ਤਾਂ ਮੈਂ ਲੁਕਿਆ ਹੋਇਆ ਜੀ।
ਕਿਉਂ, ਸਕੂਲੋਂ ਬੰਕ ਮਾਰਦਾ ਹੈ?
ਹਾਂਜੀ ਜੀ।
ਬਹੁਤ ਮਾੜੀ ਗੱਲ ਹੈ, ਸਕੂਲ ਜਾਣਾ ਚਾਹੀਦਾ।
ਬਾਕੀ ਚੱਕਰ ਪਤਾ ਕੀ ਆ ਭਾਜੀ, ਵੇਖੋ ਤੁਸੀਂ ਵੀ ਸਿਆਣੇ ਜੇ, ਅੱਜ ਕੱਲ ਬਹੁਤ ਮਾਹੌਲ ਖਰਾਬ ਹੋਇਆ। ਹੁਣ ਤੁਸੀਂ ਕਹਿੰਦੇ ਕਿ ਬੱਚਾ ਘਰੋਂ ਸਕੂਲ ਜਾਂਦਾ, ਸਕੂਲ ਉਹ ਪਹੁੰਚ ਨਹੀਂ ਰਿਹਾ।
ਹਾਂਜੀ।
ਕੱਲ ਨੂੰ ਬੱਚੇ ਨਾਲ ਕੋਈ ਗਲਤ ਹੋ ਜੇ ਜਾਂ ਉਹਨੂੰ ਕੋਈ ਬਲੈਕਮੇਲ ਕਰਕੇ ਲੈ ਜੇ, ਤੁਸੀਂ ਤਾਂ ਸਕੂਲ ਦਾ ਹੀ ਨਾਂ ਲਓਗੇ ਨਾ, ਟੀਚਰਾਂ ਨੂੰ ਕਹੋਗੇ ਨਾ।
ਹਾਂਜੀ।
ਤੁਹਾਡਾ ਫਰਜ਼ ਬਣਦਾ ਹੈ, ਤੁਸੀਂ ਮਾਂ ਪਿਓ, ਤੁਸੀਂ ਧਿਆਨ ਰੱਖ ਸਕਦੇ ਹੋ ਨਾ ਬੱਚੇ ਦਾ। ਇੱਕ ਟਾਈਮ ਸਕੂਲ ਆਓ, ਤੁਸੀਂ ਦੇਖੋ, ਠੀਕ ਹੈ, ਤੁਹਾਡਾ ਬੱਚਾ
ਤੁਸੀਂ
ਹਾਂਜੀ ਮੈਡਮ
ਕੀ ਕਰਦਾ ਪਿਆ ਏ।
ਪਤਾ ਕੀ ਕਰੋ, ਤੁਸੀਂ ਇੱਕ ਕੰਮ ਕਰੋ, ਤੁਸੀਂ ਆਪ ਸਕੂਲ ਛੱਡ ਕੇ ਆਇਆ ਕਰੋ। ਆਪਣੀ
ਹਾਂਜੀ।
ਹਾਂਜੀ ਹਾਂਜੀ।
ਜ਼ਿੰਮੇਵਾਰੀ, ਸਕੂਲ ਦੀ ਜ਼ਿੰਮੇਵਾਰੀ ਸਾਡੀ ਆ। ਬੱਚਾ ਜਦੋਂ ਵੀ ਤੁਹਾਡਾ ਘਰੋਂ ਜਾਂਦਾ ਵਾ, ਉਹਨੂੰ ਲੈ ਕੇ ਵੀ ਆਪ ਆਓ, ਛੱਡ ਕੇ ਵੀ ਆਪ।
ਤੁਸੀਂ ਤਾਂ ਹੁਣ ਐਵੇਂ ਹੀ ਸੋਚਦੇ ਆ ਵੀ ਉਹ ਸਕੂਲ ਦੇ ਵਿੱਚ ਹੈਗਾ ਤੇ ਸਾਨੂੰ ਤਾਂ ਸਾਡੇ ਕੋਲ ਤਾਂ ਪਹੁੰਚਦਾ ਹੀ ਨਹੀਂਗਾ।
ਠੀਕ ਹੈ ਜੀ।
ਹਾਂਜੀ।
ਠੀਕ ਆ ਮਾਸਟਰ ਜੀ, ਹੁਣ ਮੈਂ ਜ਼ਿੰਮੇਵਾਰੀ ਲੈਣਾ।
ਹਾਂਜੀ।